ਕਾਦੇ ਤੁਸੀਂ ਆਪਣੀਆਂ ਜਿਹੜੀਆਂ ਸੰਸਥਾਵਾਂ ਬਣੀਆਂ ਸੀ ਇੰਨੀਆਂ ਕੁਰਬਾਨੀਆਂ ਨਾਲ ਉਹਦੀ ਤਾਂ ਅਸੀਂ ਗੱਲ ਨਹੀਂ ਕਰਦੇ ਅਸੀਂ ਤਾਂ ਬਿਲਕੁਲ ਇੱਕ ਹੀ ਬਦਲਣ ਦੀ ਗੱਲ ਕਰਦੇ ਬਵਸਥਾ ਬਦਲਣ ਦੀ ਗੱਲ ਜ਼ਰੂਰੀ ਕਿ ਇਨਸਾਫ ਬੜੇ ਧੋਖ ਬੋਲਦੇ ਨੇ ਜਮੂਰੀਤ ਹੋਣੀ ਚਾਹੀਦੀ ਹੈ ਜਿੱਦੋਂ ਉਹਨਾਂ ਦੀ ਆਦੀਵਾਲੀ ਹੁੰਦੀ ਉਹ ਤਾਂ ਬਾਹਰ ਕੱਢ ਕੇ ਮਾਰਦੇ ਨੇ ਅੱਜ ਕਿਰਦਾਰ ਦੀ ਜਿਹੜੀ ਘਾਟ ਹੋਈ ਆ ਉਹ ਇਸ ਕਰਕੇ ਹੋਈ ਆ ਕਿ ਅਸੀਂ ਗੁਰਬਾਣੀ ਨੂੰ ਪਾਠ ਬਣਾ ਲਿਆ ਅਸੀਂ ਸਿੱਖੀ ਨੂੰ ਕੇਸ ਬਣਾ ਲਿਆ ਅਸੀਂ ਗੁਰਬਾਣੀ ਨੂੰ ਜੀਵਨ ਦਾ ਆਧਾਰ ਨਹੀਂ ਬਣਾਇਆ ਜਿਵੇਂ ਤੁਹਾਡੇ ਸਾਰਿਆਂ ਕੋਲ ਵੀ ਹੁੰਦਾ ਮੇਰੇ ਕੋਲ ਵੀ ਬੜੀ ਹੋ ਗਈ ਖੜੀ ਇਹ ਕੀ ਉੱਠ ਕੇ ਪਾਰਟੀ ਬਣਾ ਲਈਏ ਪਾਰਟੀ ਬਣਾ ਲਈਏ ਜੀ ਬਣਾ ਲਓ ਪਾਰਟੀ ਆਹ ਪਾਰਟੀ ਇਹਦੇ ਵਿੱਚ ਵੀ ਬਥੇਰੇ ਸਿੱਖ ਨੇ ਭਾਜੀਪੀ ਚ ਵੀ ਬਥੇਰੇ ਸਿੱਖ ਗਏ ਹੋਏ ਨੇ ਆ ਜਿਹੜਾ ਸਰਸਾ ਹੈ ਉਹ ਤਾਂ ਗੁਰਦੁਆਰਾ ਦਾ ਮਾਲਕ ਹੈ ਕਿਸਮ ਦਾ ਉੱਥੇ ਬਣਿਆ ਹੋਇਆ ਅੱਜ ਕੱਲੇ ਉੱਥੇ ਤਾਂ ਸਸਾ ਸਭ ਕੁਛ ਹੋ ਰਿਹਾ ਅੱਜ ਇੱਕ ਲਹਿਰ ਦੀ ਲੋੜ ਹੈ ਪੰਜਾਬ ਨੂੰ ਮੁੜ ਸਵਜੀਤ ਕਰਨ ਵਾਸਤੇ ਤੁਸੀਂ ਜਾਈਓ ਤੁਸੀਂ ਬਣਾਣਾ ਸਰਕਾਰ ਫਿਰ ਜੱਜ ਸਾਹਿਬ ਨੂੰ ਬੇਨਤੀ ਕਰੋਗੇ ਕਦੇ ਨਾ ਕਦੇ ਸਰਕਾਰ ਸ਼ਕਰ ਹੋਗੀ ਕੋਈ ਧਮਕੀ ਦਿਓਗੇ ਕਿਉਂਕਿ ਜਦ ਨਿਆਂ ਸਿਸਟਮ ਹੀ ਖਰਾਬ ਹੋਇਆ ਹੋਇਆ ਹੈ ਤੇ ਉਹਨਾਂ ਨੇ ਤਾਂ ਅਸੀਂ ਕਾਨੂੰਨ ਕੀ ਦੇਖਣਾ ਇਹਦੇ ਵਿੱਚ ਜੇ ਅਸੀਂ ਉਹ ਦਹਿਰ ਨਹੀਂ ਚੜਾਉਂਦੇ ਜਿੱਥੇ ਸਿੱਖੀ ਵੀ ਬਚੇਗੀ ਸਿੱਖੀ ਕਿਤੋਂ ਲੈ ਕਿਉਂਕਿ ਸਿੱਖੀ ਇੱਕ ਫਲਸਫਾ ਜੀ ਨੇ ਕੱਲੇ ਪੰਜਾਬ ਨੂੰ ਨਹੀਂ ਪੂਰੇ ਮੁਲਕ ਨੂੰ ਪੂਰੀ ਦੁਨੀਆ ਨੂੰ ਇੱਕ ਸੇਧ ਦੇਣੀ ਹੈ ਪ੍ਰਦਾਨਗੀ ਮੰਡਲ ਤੇ ਦੋਸਤੋ ਮੈਨੂੰ ਇਹ ਸਾਰਾ ਪਰਚਾ ਪੜ੍ਹ ਕੇ ਇਸ ਤਰ੍ਹਾਂ ਲੱਗਦਾ ਹੈ ਵੀ ਜਿਹੜੀ ਅੱਜ ਹਾਲਾਤ ਹੈ ਉਸ ਹਾਲ ਦਾ ਦੇ ਮੇਚ ਦਾ ਉਸ ਤੋਂ ਅੱਗੇ ਵਧਿਆ ਹੋਇਆ ਕੋਈ ਸਾਨੂੰ ਕਦਮ ਲੈਣਾ ਪਵੇਗਾ ਜੇ ਉਹਦੇ ਵਿੱਚ ਹੀ ਅਸੀਂ ਕੋਸ਼ਿਸ਼ ਕਰੀ ਜਾਵਾਂਗੇ ਵੀ ਆਹ ਕਰ ਦੋ ਆਹ ਕਰ ਦੋ ਕਰ ਦੋ ਨਹੀਂ ਹੋਏਗਾ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਚੋਂ ਮਿਲਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਵੇਲੇ ਵੀ ਹਾਲਤ ਬਹੁਤ ਮਾੜੀ ਸੀ ਪਰ ਉਹਨਾਂ ਨੇ ਸਾਰੇ ਹਾਲਤ ਨੂੰ ਮੁਖਾਤਬ ਹੋਈ ਨਹੀਂ ਮੈਨੂੰ ਖੌਫਸਾਲ ਜੀ ਦੀ ਗੱਲ ਬਹੁਤ ਚੰਗੀ ਲੱਗੀ ਹੈ ਉਹਨਾਂ ਨੇ ਕੱਲੀ-ਕੱਲੀ ਗੱਲ ਨੂੰ ਕੋਸ਼ਿਸ਼ ਕਰਿਆ ਤੇ ਜਿਨ੍ਹਾਂ ਨੂੰ ਫਿਰ ਡਾਕਟਰ ਸਰਾਜ ਸਿੰਘ ਨੇ ਮਾਦੀ ਸਾਹਿਬ ਨੇ ਥੋੜਾ ਹੋਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਇੱਕ ਵਿਕਲਪ ਦੇਣਾ ਪਏਗਾ ਅਸੀਂ ਵਿਕਲਪ ਦੇਣ ਦੀ بجائے ਅਸੀਂ ਫਾਰਮੂਲੇ ਦੇ ਰਹੇ ਗੁਰੂ ਨਾਨਕ ਸਾਹਿਬ ਨੇ ਜਾਤੀਵਾਦ ਦਾ ਵਿਕਲਪ ਦਿੱਤਾ ਗੁਰੂ ਨਾਨਕ ਸਾਹਿਬ ਨੇ ਕਿਰਤ ਦਾ ਵਿਕਲਪ ਦਿੱਤਾ ਗੁਰੂ ਨਾਨਕ ਸਾਹਿਬ ਨੇ ਇਨਸਾਫ ਦਾ ਵਿਕਲਪ ਵਿਕਲਪ ਦਿੱਤਾ ਗੁਰੂ ਨਾਨਕ ਸਾਹਿਬ ਨੇ ਕੁਦਰਤ ਨੂੰ ਬਚਾਉਣ ਦਾ ਵਿਕਲਪ ਦਿੱਤਾ ਗੁਰੂ ਨਾਨਕ ਸਾਹਿਬ ਨੇ ਵਿਦੂਤਾ ਦਾ ਗਿਆਨ ਦਾ ਸੰਕਲਪ ਦਿੱਤਾ ਗੁਰੂ ਨਾਨਕ ਸਾਹਿਬ ਨੇ ਵਿੱਦਿਆ ਕੀ ਹੈ ਉਹਦਾ ਸੰਕਲਪ ਕਿਹੜਾ ਕਿਹੜਾ ਜਿਹੜਾ ਐਵੇਂ ਥੋੜੋ ਕਿਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਉਹ ਜਿਹੜੇ ਉਹਨਾਂ ਨੇ ਇੱਕ ਵੱਡਾ ਸੰਕਲਪ ਦਿੱਤਾ ਚਾਹੇ ਬਾਬਰ ਨੂੰ ਕਿਹਾ ਜੋ ਹਾਲਾ ਸੀ ਉਹਦੇ ਬਾਰੇ ਵੀ ਕਿਹਾ ਮੈਨੂੰ ਆ ਲੱਗਦਾ ਸੀ ਉਹ ਸੰਕਲਪ ਤੇ ਜਾਨ ਦੀ ਬਜਾਏ ਜੋ ਅੱਜ ਦੇ ਹਾਲਤ ਨੇ ਇੱਕ ਸਾਨੂੰ ਸੰਕਲਪ ਦੇਣਾ ਪਊਗਾ ਉਹ ਸੀ ਨਹੀਂ ਦੇਰੇ ਅਸੀਂ ਕਹਿੰਨਾ ਜੀ ਫਰਾਂ ਦੇ ਥਾਂ ਆਏ ਹੋਇਆ ਫਰਾਂ ਦੇ ਵੇਲੇ ਆਏ ਹੋਇਆ ਫਰਾਂ ਦੇ ਵੇਲੇ ਆਏ ਹੋਇਆ ਘਟਨਾ ਦਾ ਵਿਸ਼ਲੇਸ਼ਣ ਕਰੀ ਜਾਂਦੇ ਆ ਕਿਉਂਕਿ ਮੇਰਾ ਕਿੱਤਾ ਹੈ ਜੇ ਜਿਹੜਾ ਡਾਕਟਰ ਇਹੀ ਕਰੀ ਜਾਵੇ ਵੀ ਫਰਾਂ ਨੇ ਆਏ ਰਾਜ ਕਰਿਆ ਸੀ ਉਹ ਗਲਤ ਕਰਤਾ ਫਰਾਂ ਨੇ ਆ ਦਵਾਈ ਗਲਤ ਦੇਤੀ ਉਹ ਮਰੀਜ਼ ਮਾਰਦਾ ਉਹਨੇ ਜੋ ਦੇਖਣਾ ਨਹੀਂ ਜਿੱਤਾ ਕੀ ਹੈ ਪਰ ਉਹਨੇ ਉਹਦੇ ਤੋਂ ਸਿੱਖਣਾ ਵੀ ਹੁਣ ਮੈਂ ਕੀ ਕਰਾਂ ਜੋ ਇਹੀ ਰੋਈਗੇ ਅਭੀ ਉਹ ਆਏ ਹੋ ਗਿਆ ਉਦੋਂ ਆਏ ਹੋ ਗਿਆ ਉਹ ਸਮਾਂ ਲੰਘ ਗਿਆ ਸੋ ਇਹ ਜਿਹੜਾ ਪਰਚਾ ਵੀ ਹੈ ਇਹ ਪਰਚਾ ਮੈਨੂੰ ਐਂ ਲੱਗਦਾ ਹੈ ਵੀ ਜਿਹੜੇ ਆ ਮੁੱਦੇ ਰੇਜ਼ ਕਰੇ ਨੇ ਇਹ ਤਾਂ ਮੁੱਦੇ ਮੈਨੂੰ ਲੱਗਦੇ ਹੀ ਨਹੀਂ ਵੀ ਮੁੱਦੇ ਅਸੀਂ ਇੱਥੋਂ ਅਸੀਂ ਤਾਂ ਸੋਚਦੇ ਆ ਸਾਡੇ ਖਿਆਲ ਦੇ ਵਿੱਚ ਜਿੱਦ ਉਹ ਧਰਮ ਨੂੰ ਖਤਮ ਕਰਿਆ ਗਿਆ ਸ਼ੰਕਰਾਚਾਰੀਆ ਹੋਇਆ 8ਵੀਂ ਸਦੀ ਚ ਉਦੋਂ ਕੋਈ ਆਰਐਸਐਸ ਦੀ ਸੋਚ ਨਹੀਂ ਸੀ ਜਾਂ ਹਿੰਦੂਵਦ ਦੀ ਸੋਚ ਨਹੀਂ ਸੀ ਇਹ ਹਿੰਦੂਵਦ ਹੁਣ ਹੀ ਆਈ ਆ ਤੁਹਾਡੇ ਖਿਆਲ ਦੇ ਵਿੱਚ ਜਿਹੜੀ ਗੁਰਦਵਾਰਾ ਸੁਧਾਰ ਲਹਿਰ ਸ਼ੁਰੂ ਹੋਈ ਉਹ ਕਿਉਂ ਹੋਈ ਜੇ ਬ੍ਰਾਹਮਣਵਾਦ ਦਾ ਕਬਜ਼ਾ ਸੀ ਤਾਂ ਹੀ ਹੋਈ ਹੈ ਨਾ ਗੁਰਦੁਆਰਿਆਂ ਦੇ ਉੱਤੇ ਫਿਰ ਉਹ ਆਪਾਂ ਕਿਵੇਂ ਕਹਿਣਾ ਵੀ ਇਹ 47 ਤੋਂ ਬਾਅਦ ਹੋਣਾ ਆ ਫਲਾਣੀ ਫਿਰ ਜਦ ਅਸੀਂ ਇੱਕ ਸਿਆਸੀ ਪਾਰਟੀ ਨਾਲ ਕਿਸੇ ਨਾਲ ਵੀ ਜੋੜਾਂਗੇ ਇਹ ਸਵਾਲ ਸਿਆਸੀ ਪਾਰਟੀ ਦਾ ਨਹੀਂ ਸਵਾਲ ਸਾਡੇ ਸਾਹਮਣੇ ਇੱਕ ਸੋਚ ਦਾ ਹੈ ਉਹ ਸੋਚ ਦੇ ਵਿੱਚ ਅਸੀਂ ਉਹੀ ਵੀ ਆਪਦਾ ਤਾਕਤ ਦੇਣੀ ਹੈ ਆਪਦਾ ਪੈਸਾ ਬਣਾਉਣਾ ਹੈ ਕਿ ਆਪਦੇ ਪਰਿਵਾਰ ਨੂੰ ਪਾਲਣਾ ਹੈ ਉਹਦੇ ਵਿੱਚ ਅਸੀਂ ਜੋੜ ਤੋੜ ਚ ਨਾਲ ਮਿਲਦੇ ਰਹੇ ਜਿੰਨਾ ਜਿਹੜਾ ਅਸੀਂ ਸੰਸਥਾਵਾਂ ਨੂੰ ਵੱਖ ਨਹੀਂ ਕਰਿਆ ਮਾੜੀ ਸਾਹਿਬ ਨੇ ਸ਼ੀਕ ਕਿਹਾ ਅਜੇ ਇੱਕੋ ਛੱਡ ਗਏ ਸਿੱਖ ਜੁਡੀਸ਼ ਕਮਿਸ਼ਨ ਵੀ ਪੰਗ ਕਰਿਆ ਸੀ ਉਹ ਉਹੀ 99 ਚ ਜਿਹੜਾ ਕਹਿੰਦਾ ਸੀ ਅਸੀਂ ਆਪਦੇ ਫੈਸਲੇ ਆਪ ਕਰਾਂਗੇ ਧਰਮ ਕੋ ਬੁੱਧਿਆਂ ਦੇ ਸਾਡੀ ਆਪਣੀ ਕੋਰਟ ਹੋਏਗੀ ਸੋ ਜਦ ਤੁਸੀਂ ਆਪਣੀਆਂ ਜਿਹੜੀਆਂ ਸੰਸਥਾਵਾਂ ਬਣੀਆਂ ਸੀ ਇੰਨੀਆਂ ਕੁਰਬਾਨੀਆਂ ਨਾਲ ਉਹਦੀ ਤਾਂ ਅਸੀਂ ਗੱਲ ਨਹੀਂ ਕਰਦੇ ਅਸੀਂ ਤਾਂ ਵਿਵਹਾਰਕੀ ਬਦਲਣ ਦੀ ਗੱਲ ਕਰਦੇ ਆਂ ਵਿਵਸਥਾ ਬਦਲਣ ਦੀ ਗੱਲ ਜ਼ਰੂਰੀ ਹੈ ਵਿਵਸਥਾ ਦੇ ਵਿੱਚ ਇਹ ਸਾਰੇ ਤਰਕੇ ਚੋਂ ਆਏ ਲੱਗਦਾ ਹੈ ਬਈ ਇਹਦੇ ਚ ਇੱਕ ਪੋਲੀਟੀਕਲ ਪਾਰਟੀ ਜ਼ਿੰਮੇਵਾਰ ਹੈ ਦੂਜੀ ਮੜਾ ਮੋਟੋ ਸਿੱਧੀ ਲਾਈਨ ਤੇ ਚੱਲ ਰਹੀ ਹੈ ਜੇ ਪੋਲਿਟਿਕਸ ਦੀ ਵੀ ਗੱਲ ਕਰਨੀ ਹੋਵੇ ਤਾਂ ਇਹ ਪਰਚਾ ਕਿਤੇ ਨਹੀਂ ਜਿਹੜਾ ਅੱਜ ਵੱਡਾ ਹਮਲਾ ਕਰ ਰਹੀ ਹੈ ਸਿਆਸਤ ਉਹਦਾ ਕੋਈ ਜ਼ਿਕਰ ਨਹੀਂ ਬਲਕਿ ਉਹਨੂੰ ਬਦੀ ਕਰਿਆ ਹੋਇਆ ਇੱਕ ਲਾਈਨ ਦਿਖਾ ਦਿਓ ਸਵਾਇਆ ਮੜਾ ਇੱਕ ਦੋ ਉਹ ਕਰਨ ਤੇ ਵੀ ਆ ਉਹ ਵੀ ਐਂ ਕਰ ਰਹੇ ਨੇ ਇਹਦੇ ਨਾਲ ਅਸੀਂ ਸਿੱਖੀ ਨੂੰ ਸਿੱਖ ਸਿਧਾਂਤਾਂ ਦੇ ਉੱਤੇ ਸਾਨੂੰ ਕਿਰਤ ਇਨਸਾਫ ਬੜੇ ਤੋਂ ਬੋਲਦੇ ਨੇ ਜਮਹੂਰੀਅਤ ਹੋਣੀ ਚਾਹੀਦੀ ਹੈ ਜਿੱਦੇ ਉਹਨਾਂ ਦੇ ਆਦੀਵਾਲੀ ਆਉਂਦੀ ਉਹ ਤਾਂ ਬਾਹਰ ਕੱਢ ਕੇ ਮਾਰਦੇ ਨੇ ਜਿਹੜਾ ਤੁਹਾਡਾ ਜੋ ਕਹਣਿਆ ਉਹ ਕਰਦੇ ਰਹੋ ਜੇ ਤੁਸੀਂ ਉਹ ਕਰ ਨਹੀਂ ਸਕਦੇ ਜਿੱਦੇ ਤੁਹਾਡੇ ਉੱਤੇ ਸੰਕਟ ਆਇਆ ਉਦੋਂ ਤੁਸੀਂ ਵਿਫਗੇ ਫੇਰ ਠੀਕ ਹੈ ਫੇਰ ਤਾਂ ਆਲਨ ਮੱਤਾਂ ਦੇ ਤਾਂ ਹੋਰੀ ਆ ਆਪਣਾ ਵੰਝੇ ਸੌਰੀ ਆਲਨ ਮੱਤਾਂ ਦੇ ਮੈਂ ਬੇਨਤੀ ਇੰਨੀ ਕਰਦਾ ਵੀ ਆਧਿਕ ਕਿਰਦਾਰ ਦੀ ਜਿਹੜੀ ਘਾਟ ਹੋਈ ਹੈ ਉਹ ਇਸ ਕਰਕੇ ਹੋਈ ਹੈ ਕਿ ਅਸੀਂ ਗੁਰਬਾਣੀ ਨੂੰ ਪਾਠ ਬਣਾ ਲਿਆ ਅਸੀਂ ਸਿੱਖੀ ਨੂੰ ਕੇਸ ਬਣਾ ਲਿਆ ਅਸੀਂ ਗੁਰਬਾਣੀ ਨੂੰ ਜੀਵਨ ਦਾ ਆਧਾਰ ਨਹੀਂ ਬਣਾਇਆ ਜਿੱਦੇ ਅਸੀਂ ਗੁਰਬਾਣੀ ਨੂੰ ਜੀਵਨ ਦਾ ਆਧਾਰ ਬਣਾ ਲਿਆ ਨਾ ਤਾਂ ਅਸੀਂ ਕੁਦਰਤ ਦੇ ਉਲਟ ਜਾ ਸਕੀਏ ਨਾ ਅਸੀਂ ਮਨੁੱਖ ਤੇ ਮਨੁੱਖ ਦਾ ਫਰਕ ਸਮਝ ਸਕੀਏ ਕਰ ਸਕੀਏ ਨਾ ਅਸੀਂ ਔਰਤ ਮਰਦ ਦਾ ਫਰਕ ਕਰ ਸਕੀਏ ਨਾ ਅਸੀਂ ਜਾਤ ਪਾਤ ਜਿਪੈ ਸਕੀਏ ਨਾ ਅਸੀਂ ਪੱਥਰ ਪੂਜਕ ਬਣੀਏ ਨਾ ਅਸੀਂ ਬੇਇਨਸਾਫੀ ਦੇ ਨਾਲ ਖੜੇ ਹੋਈਏ ਨਾ ਅਸੀਂ ਹੰਕਾਰ ਚਾਹੀਏ ਗਿਆਨ ਪ੍ਰਾਪਤ ਕਰਕੇ ਤੋ ਇਸ ਕਰਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪੂਰਾ ਅੱਗੇ ਦੇ ਸੰਦਰਭ ਦੇ ਵਿੱਚ ਕਿ ਇਹ ਭਾਂਤ-ਪਾਂਤ ਦੀ ਦੁਨੀਆ ਵਨਸਵੰਨੀ ਦੁਨੀਆ ਹੈ ਇਹ ਬ੍ਰਹਮੰਡ ਵਨਸਵੰਨ ਹੈ ਉਸ ਵਨਸਵੰਨੇ ਬ੍ਰਹਮੰਡ ਦੇ ਵਿੱਚ ਵਨਸਵੰਨੇ ਜੀਵ ਨੇ ਉਹਨਾਂ ਵਨਸਵੰਨੇ ਜੀਵ ਦੇ ਵਿੱਚ ਵਨਸਵੰਨੇ ਲੋਕ ਨੇ ਤੂੰ ਕਿਵੇਂ ਰਹਿਣਾ ਹੈ ਰੌਣਕ ਇੱਥੇ ਹੈ ਹੁਣ ਅਸੀਂ ਆ ਜਿਹੜਾ ਸਾਰਾ ਅਗਿਆ ਕਾਲ ਤੱਕ ਜੇ ਮੰਨ ਲਓ ਕਾਲ ਤੱਕ ਅੱਜ ਕੋਈ ਹੋਰ ਆ ਜਾਂਦੇ ਨੇ ਫਿਰ ਕੀ ਹੋਊਗਾ ਸਰਵਨਾ ਬੈਠੀ ਸੀਗੇ ਉਸੇ ਕੱਲ ਤੱਕ ਨੇ ਸਰੋਪਾ ਵੀ ਦਿੱਤਾ ਸੀ ਜਨਰਲ ਡਾਇਰ ਨੂੰ ਸੋ ਇਹ ਗੱਲ ਜਿਹੜੀ ਹੈ ਕਿ ਸੰਸਥਾਵਾਂ ਆਜ਼ਾਦ ਕਿਵੇਂ ਰਹਿਣ ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਸੰਗਤ ਤੋਂ ਸ਼ੁਰੂ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਿਖਰ ਲਾਤਾ ਇੰਹੀ ਦੀ ਕਿਰਪਾ ਸੇ ਸਜੇ ਹੈ ਹਮ ਨਹੀਂ ਤਾਂ ਮੋਸੋ ਗਰੀਬ ਕਰੋ ਕਿ ਕਿਨੇ ਸੰਗਤ ਚ ਫੈਸਲੇ ਕਰੇ ਉਹਦਾ ਬਕਲਪ ਕੀ ਹੋਵੇ ਕਿ ਫੈਸਲੇ ਸੰਗਤ ਕਰੇ ਫੈਸਲੇ ਵਿਅਕਤੀ ਨਾ ਕਰੇ ਇਹ ਜਿਹੜਾ ਹੈਗਾ ਅਜੇ ਤੱਕ ਕਿਸੇ ਗੁਸੇ ਜਮਾਨੇ ਚ ਮੈਂ ਉਸ ਫੇਸ ਚ ਲੰਘਿਆ ਜਦ ਮੈਂ ਦੇਖਿਆ ਕਿ ਸੰਤ ਫਤੇ ਸਿੰਘ ਤੇ ਸੰਤ ਚੰਨਨ ਸਿੰਘ ਸੀਗੇ ਪਰ ਫਿਰ ਵੀ ਕੋਈ ਨਾ ਕੋਈ ਉਹਨਾਂ ਨੂੰ ਕੰਟਰੋਲ ਕਰਨ ਵਾਲੀ ਸੀਗੇ ਗੁਰਨਾਮ ਸਿੰਘ ਜੀ ਸਰਕਾਰ ਤੋੜੀ ਦੇਖਿਆ ਮੈਂ ਆ ਜਿਹੜਾ ਅਸੀਂ ਕਹਿੰਦੇ ਆ ਹਿੰਦੂ ਤਵਦੀ ਸਿਆਸਤਾਂ ਵੀਰ ਸਵਰਕਰ ਨੇ ਬਿਨਾਕ ਦਮੋਦਰ ਸਵਰਕਰ ਨੇ ਅੰਗਰੇਜ਼ਾਂ ਨਾਲ ਸਮਝੌਤਾ ਕਰਕੇ ਰਤਨਗਿਰੀ ਚ 1921 ਚ ਆਇਆ ਉਹ ਕਾਲੇ ਪਾਣੀ ਚ ਉਹਨੇ ਦਿੱਤੀ ਉਹਨੇ ਪੰਖਟਲ ਦਿੱਤੀ ਹਿੰਦੂ ਤਵਾ ਅਸੀਂ ਸੋਚਦਾ ਵੀ ਹੋਣਾ ਹੀ ਆ ਅਸੀਂ ਸਿਰ ਦੇ ਸੰਤਾਨੀ ਚਾਹੀਏ ਅਸੀਂ ਸੋਚਦੇ ਆ ਕਾਂਗਰਸ ਨੇ ਲੈਂਦੀ ਆ ਕੱਲ ਨੂੰ ਕੋਈ ਕਹੋ ਭਾਜਪਾ ਨਹੀਂ ਲੈਂਦੀ ਆ ਇਹ ਜਿਹੜੀ ਸੋਚ ਆ ਜਿੰਨਾ ਚਿਰ ਅਸੀਂ ਇਹ ਦੇਖਦੇ ਨਹੀਂ ਵੀ ਇਹ ਦੋ ਤਰ੍ਹਾਂ ਦੀ ਸੋਚ ਆ ਇੱਕ ਸੋਚ ਉਹ ਹੈ ਜਿਹੜੀ ਪਿੱਛੇ ਵੀ ਸਾਡਾ ਧਰਮ ਬੜਾ ਵੱਡਾ ਸੀ ਸਾਡਾ ਆ ਬੜਾ ਵੱਡਾ ਸੀ ਅਸੀਂ ਬੜੇ ਮਹਾਨ ਸੀਗੇ ਆਹੀ ਕੁਝ ਬਾਗੂ ਹੋਣਾ ਚਾਹੀਦਾ ਇਹ ਮੈਂ ਕਿਉਂ ਕਹਿਣਾ ਇੱਕ ਬਾਈਂਚ ਕਹਾਂਗਾ ਬਹੁਤਾ ਟਾਈਮ ਨਹੀਂ ਲੈਣਾ ਮੈਂ ਮੈਨੂੰ ਪਤਾ ਸੀਮਾ ਦਾ ਇਹ ਉਹ ਹਿੰਦੂ ਨੇ ਜਿਹੜੇ ਆਪ ਤਵਾਰੋਂ ਆਏ ਰਿਗਵੇਦ ਦੇ ਪਹਿਲੇ ਸ਼ਬਦ ਤੋਂ ਇਹ ਸ਼ੁਰੂ ਕਰਦੇ ਨੇ हे ਇੰਦਰ ਦੇਵਤਾ हे ਵਰਣ ਦੇਵਤਾ हे ਅਗਨੀ ਦੇਵਤਾ हे ਵਾਯੂ ਦੇਵਤਾ हे ਅਸ਼ਵਿੰਨ ਕੁਮਾਰੋ ਆ ਜਿਹੜੇ ਬੋਗ ਨੇ ਉਰੇ ਇਹ ਹਿੰਸਕ ਨੇ ਸਾਨੂੰ ਵੀ ਹਿੰਸਕ ਕਹ ਰਹੇ ਨੇ ਹੁਣ ਇਹ ਹਿੰਸਕ ਨੇ ਇਹ ਮੂਰਤੀ ਪੂਜਕ ਨਹੀਂ ਹੈਗੇ ਇਹਨਾਂ ਦੇ ਸੁੰਦਰ ਸੁੰਦਰ ਸ਼ਹਿਰਾਂ ਨੂੰ ਸਾੜ ਦੋ ਸੁੰਦਰ ਸੁੰਦਰ ਸ਼ਹਿਰਾਂ ਨੂੰ ਸਾਧੋ ਫੜੋ ਰਿਕਦੇ ਪੈਂਦਾ ਚੱਤੀ ਇਹਨਾਂ ਦੇ ਖੇਤਾਂ ਨੂੰ ਅੱਗ ਲਗਾ ਦਿਓ ਤਬਾਹ ਕਰ ਦਿਓ ਇਹਨਾਂ ਦੇ ਖੇਤਾਂ ਨੂੰ ਸਾਨੂੰ ਕੀ ਦੇ ਦੋ ਸਾਨੂੰ ਦੇ ਦੋ ਘੋੜੇ ਅਸ਼ਵ ਲੈ ਕੇ ਨਾ ਦੋ ਸਾਨੂੰ ਘੋੜੇ ਦੇ ਦੋ ਤਾਂ ਡੰਗਾਂ ਦੇ ਦੋ ਕਿਉਂਕਿ ਆਪ ਤਾਂ ਪਸ਼ੂ ਪਾਲਤ ਸੀਗੇ ਤੇ ਉਹ ਹਜ਼ਾਰਾਂ ਦੇ ਸਾਥ ਜਸਰਤਾ ਇਹ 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 ਹਿੰਦੂਵਾਦ ਕੀ ਸੀ ਹੋਰ ਕੀ ਸੀ ਹਿੰਦੂਵਾਦ ਸੋ ਜਿੰਨਾ ਚਿਰ ਸੀ ਇਸ ਹਿੰਦੂਵਾਦ ਨੂੰ ਇਸ ਤਰੀਕੇ ਨਾਲ ਨਹੀਂ ਸਮਝਾਂਗੇ ਜੀ ਇਸ ਨੂੰ ਵੀ ਸਮਝਣਾ ਹੈ ਤਾਂ ਸ਼ਾਇਦ ਅਸੀਂ ਸਿਆਸਤ ਵੀ ਗਲਤ ਕਰਾਂਗੇ ਦੂਜੀ ਗੱਲ ਲਾਈਨ ਕਹਿ ਕੇ ਮੈਂ ਖਤਮ ਕਰਾਂਗਾ ਆਪਦੀ ਗੱਲ ਅੱਜ ਜਿਨੇ ਜਿਵੇਂ ਤੁਹਾਡੇ ਸਾਰਿਆਂ ਕੋਲ ਵੀ ਹੁੰਦਾ ਮੇਰੇ ਕੋਲ ਵੀ ਬੜੇ ਹੋਏ ਹਰੇ ਕੀ ਉੱਠ ਕੇ ਪਾਰਟੀ ਬਣਾ ਲਈਏ ਜੀ ਪਾਰਟੀ ਬਣਾ ਲਈਏ ਜੀ ਬਣਾ ਲਓ ਪਾਰਟੀ ਆਹ ਪਾਰਟੀ ਇਹਦੇ ਵਿੱਚ ਵੀ ਬਥੇਰੇ ਸਿੱਖਣੇ ਭਾਜਪਾ ਚ ਵੀ ਬਥੇਰੇ ਸਿੱਖ ਗਏ ਹੋਏ ਨੇ ਆ ਜਿਹੜਾ ਸਰਸਾ ਹੈ ਉਹ ਤਾਂ ਗੁਰਦੁਆਰਾ ਦਾ ਮਾਲਕ ਹੈ ਕਿਸਮ ਦਾ ਉੱਥੇ ਬਣਿਆ ਹੋਇਆ ਅੱਜ ਕੱਲ ਤੇ ਉੱਥੇ ਧਾਰਸ ਸਾਰਾ ਕੁਝ ਹੋ ਰਿਹਾ ਹੈ ਕਿਉਂਕਿ ਅਸੀਂ ਇਨਸਾਨ ਦੀ ਬਜਾਏ ਅਸੀਂ ਸਰੂਪ ਨੂੰ ਪਹਿਲ ਦਿੱਤੀ ਅਸੀਂ ਇਨਸਾਨ ਦੀ ਬਜਾਏ ਪਰਿਵਾਰ ਨੂੰ ਪਹਿਲ ਦਿੱਤੀ ਹੁਣ ਅਸੀਂ ਸਮਝੋ ਜਾਤੀ ਸਿੱਖਣੀ ਦੰਤ ਸਿੱਖਣੀ ਹੈਗੇ ਜਦ ਪ੍ਰਸ਼ਾਦ ਚੜਾਉਣ ਦੀ ਗੱਲ ਆਈ ਉਦੋਂ ਕਿਹੜੇ ਇਹ ਜਿੰਨੀ ਸੀ ਕਾਂਗਰਸੀ ਇੱਥੇ ਦਰਬਾਰ ਸਾਹਿਬ 'ਚ ਜਾਂਦੇ ਨਹੀਂ ਸਿੰਘ ਸਵਾਲ ਯਾਰ ਬੜੀ ਉਦੋਂ ਕਿਹੜੀ ਕਾਂਗਰਸੀ ਸੋ ਅਸੀਂ ਸਮਝੀਏ ਕਿ ਅੱਜ ਇੱਕ ਲਹਿਰ ਚੜਾਉਣ ਦੀ ਲੋੜ ਹੈ ਜਿਹਦੇ ਵਿੱਚ ਅੱਜ ਇਨਸਾਨ ਖੁਦਗਰਜ਼ੀ ਵਰ ਨੂੰ ਵਧ ਗਿਆ ਬਾਬੇ ਨਾਨਕ ਨੇ ਜਿੰਨੇ ਧਰ ਚੜਾਈ ਸੀ ਇਹ ਹਿੰਮਤ ਚਾਹੀਦੀ ਹੈ ਤਿਆਗ ਦੇ ਨਾਲ ਚੜਾਈ ਆ ਸਿੱਧਤਾ ਨਾਲ ਅਕਲਾਈਆ ਡੱਟ ਕੇ ਖੜੇ ਰਹੇ ਨੇ ਜਿੱਥੇ ਮਰਜੀ ਝੁਕੇ ਨਹੀਂ ਸਾਰਾ ਇਤਿਹਾਸ ਪੜੀ ਜਾਓ ਤੁਸੀਂ ਤੇ ਆਪਣਾ ਵਿਕਲਪ ਦਿੱਤਿਆਂ ਵੀ ਨਾ ਇਹਦਾ ਮਤਲਬਾ ਹੈ ਕੋਈ ਰਾਜ ਨਹੀਂ ਕਰਿਆ ਜੇਕਰ ਅੱਜ ਇੱਕ ਲਹਿਰ ਦੀ ਲੋੜ ਹੈ ਪੰਜਾਬ ਨੂੰ ਮੁੜ ਸਜੀਤ ਕਰਨ ਵਾਸਤੇ ਪੰਜਾਬ ਮਰ ਰਿਹਾ ਹੈ ਇਰੇ ਵਿੱਚ ਜੇ ਅਸੀਂ ਉਹ ਦਹਿਰ ਨਹੀਂ ਚੜਾਉਂਦੇ ਜਿੱਥੋਂ ਸਿੱਖੀ ਵੀ ਬਚੇਗੀ ਸਿੱਖੀ ਕਿਤੋਂ ਹੈ ਕਿਉਂਕਿ ਸਿੱਖੀ ਇੱਕ ਫਲਸਫਾ ਜੀਨੇ ਕੱਲੇ ਪੰਜਾਬ ਨੂੰ ਨਹੀਂ ਪੂਰੇ ਮੁਲਕ ਨੂੰ ਪੂਰੀ ਦੁਨੀਆ ਨੂੰ ਇੱਕ ਸੇਧ ਦੇਣੀ ਆ ਵੀ ਅੱਜ ਦੁਨੀਆ ਕਿਹੋ ਜਿਹੀ ਹੋਵੇ ਆ ਜੰਗਾਂ ਆਲਾ ਸਾਰਾ ਜਿਹੜਾ ਚੱਲ ਰਿਹਾ ਹੈ ਰੋਜ਼ ਬਰੂਤੇ ਪੈਸਾ ਖੱਤੀਓ ਇਹ ਚੋਂ ਨਿਕਲੇਗਾ ਜਿਹੜਾ ਰੋਜ਼ ਇਨਸਾਫ ਨਹੀਂ ਹੋ ਰਿਹਾ ਤੁਸੀਂ ਜਾ ਹੀ ਜਾਓ ਤੁਸੀਂ ਬਣਾਣਾ ਸਰਕਾਰ ਫਿਰ ਜੱਜ ਸਾਹਿਬ ਨੂੰ ਬੇਨਤੀ ਕਰੋਗੇ ਕਦੇ ਨਾ ਕਦੇ ਸਹਕਾਰਸ਼ ਕਰੋਗੇ ਕੋਈ ਧਮਕੀ ਦਿਓਗੇ ਕਿਉਂਕਿ ਜਦ ਨਿਆਂ ਸਿਸਟਮ ਹੀ ਖਰਾਬ ਹੋਇਆ ਹੋਇਆ ਹੈ ਤੂੰ ਉਹਨਾਂ ਨੇ ਤੋ ਅਸੀਂ ਕਾਨੂੰਨ ਕੀ ਦੇਖਣਾ ਰੋਜ਼ ਅਸੀਂ ਗੁਰਬਾਣੀ ਪੜ੍ਹਦਾ ਇਹ ਉਹਦੇ ਚ ਹੀ ਇੱਕ ਮੈਨੂ ਨਹੀਂ ਲੱਗਦਾ ਵੀ ਅਸੀਂ ਸੱਚਮੁੱਚ ਇਹ ਸਮਝਦਿਆਂ ਵੀ ਕਲਕੜਵਾਲੀ ਸ਼ਰਾਂ ਨਵੇੜੀ ਕਾਜੀ ਕ੍ਰਿਸ਼ਨਾ ਹੋਗਾ ਅਸੀਂ ਉਹੀ ਕਾਜੀ ਕ੍ਰਿਸ਼ਨਾ ਕਰੀ ਜਾਂਦੇ ਹਾਂ ਸ਼ਰਾਂ ਜਨ ਨੇ ਆਪ ਹੀ ਬਣਾਈ ਹੋਈ ਆ ਕਲਕੜਵਾਲੀ ਰੂਲ ਤਾਂ ਇਹਨਾਂ ਨੇ ਆਪ ਹੀ ਬਣਾਏ ਨੇ ਕਾਨੂੰਨ ਆਪ ਹੀ ਬਣਾਇਆ ਹੈ ਉਹਦੇ ਵਿੱਚ ਹੀ ਉਹ ਗਿੱਦੜ ਗੁੰਮ ਕਰ ਦਿੰਦੇ ਨੇ ਤੇ ਫੇਰ ਭਾਈ ਜਿਹੜਾ ਇਨਸਾਫ ਕਰਨ ਵਾਲਾ ਉਹ ਤਾਂ ਕ੍ਰਿਸ਼ਨ ਬਣੀ ਕਾਲਾ ਬਣੀ ਜਾਏਗਾ ਕ੍ਰਿਸ਼ਨ ਦਾ ਉਹ ਤੇ ਕ੍ਰਿਸ਼ਨ ਪੱਖ ਤੋਂ ਹੈ ਸੋ ਮੇਰੀ ਬੇਨਤੀ ਸਰਵਿੰਗ ਹੈ ਕਿ ਆਪਾਂ ਇੱਥੇ ਇੱਕ ਸਾਨੂੰ ਲਹਿਰ ਚੜਾਉਣੀ ਪੈਗੀ ਜਿਹੜੀ ਬਹਿਲ ਜਮਹੂਰੀਤ ਤੇ ਬਣਾਰੇ ਜਿਹੜੀ ਬਹਿਲ ਕਿਰਤ ਦੇ ਹੱਕ ਚ ਜਿਹੜੀ ਬਹਿਲ ਮਰਾਗਤੀ ਜਿਹੜੀ ਆਇਥਿਕਸ ਨੈਤਿਕਤਾ ਉਹ ਨੈਤਿਕਤਾ ਔਦੇ ਤੋਂ ਉਹ ਨੈਤਿਕਤਾ ਅਰਥਚਾਰੇ ਤੋਂ ਉੱਪਰ ਹੋਏਗੀ ਇਹ ਨਹੀਂ ਵੀ ਅਰਥਚਾਰੇ ਦੀ ਸਾਨੂੰ ਕੋਈ ਲੋੜ ਨਹੀਂ ਇਹ ਨਹੀਂ ਵੀ ਸਾਨੂੰ ਔਦੇ ਦੀ ਕੋਈ ਲੋੜ ਨਹੀਂ ਪਰ ਉੱਪਰ ਨੈਤਿਕਤਾ ਹੋਏਗੀ ਰਾਜ ਨਾਟਕਤਾ ਕਰੇਗੀ ਰਾਜ ਅਰਥਚਾਰਾ ਨਹੀਂ ਕਰੇਗਾ ਆਹ ਫਰਕ ਜਿਹੜਾ ਸਾਨੂੰ ਮਟਾਉਣਾ ਪਵੇਗਾ ਇਹ ਐ ਨਹੀਂ ਹੋਣਾ ਗਜ਼ਾਨਾਦ ਨਹੀਂ ਹੋਣਾ ਇਹ ਵੱਡੀ ਲਹਿਰ ਸ਼ੁਰੂ ਕਰਨੀ ਪਵੇਗੀ ਹੋ ਸਕਦਾ ਇੱਕ ਪੀਂ ਨਹੀਂ ਲੱਗੇ ਦੋ ਪੀਂ ਲੱਗਣ ਗੁਰੂਆਂ ਦੀਆਂ 10 ਪੀਂ ਲੱਗੀਆਂ ਨੇ ਦੋ ਗੁਰੂਆਂ ਦੀਆਂ ਸ਼ਹੀਦੀਆਂ ਹੋਈਆਂ ਨੇ ਸਿੱਧੀਆਂ ਇੱਕ ਗੁਰੂ ਜੇ ਦੋ ਗੁਰੂ ਜੇਲ੍ਹ ਚ ਰਹੇ ਨੇ ਇਹ ਕੋ ਐ ਨਹੀਂ ਵੀ ਉਹੀ ਹੋ ਗਿਆ ਤੇ ਸਾਨੂੰ ਇੱਕ ਲਹਿਰ ਚੜਾਉਣੀ ਪਵੇਗੀ ਕਿ ਨੈਤਿਕਤਾ ਵਾਲਾ ਜੀਵਨ ਜੀਣਾ ਹੋਵੇਗਾ ਕਿਰਤ ਵਾਲਾ ਜੀਣਾ ਹੋਵੇਗਾ ਸਭ ਨੂੰ ਬਰਾਬਰਤਾ ਵਾਲਾ ਜੀਵਨ ਜੀਣਾ ਹੋਵੇਗਾ ਔਰ ਪੰਜਾਬ ਇਹਦਾ ਝੰਡਾ ਵਰਦਾਰਾ ਹੈ ਪੰਜਾਬ ਦੀ ਸੰਗਤ ਪੰਗਤ ਗੁਰੂ ਸਾਡੇ ਕੋਲ ਤਾਕਤ ਹੈ ਆਖਰੀ ਗੱਲ ਕਹਿ ਕੇ ਖਤਮ ਕਰਦਾ ਬਹੁਤ سارے ਲੋਕ ਵੀ ਸਿੱਖ ਬੜੇ ਵੰਡੇ ਹੋਏ ਨੇ ਤਿੰਨ ਤਾਕਤਾਂ ਸਾਡੇ ਕੋਲ ਪੂਰੀਆਂ ਕਾਇਮ ਨੇ ਉਹਨਾਂ ਨੂੰ ਵਰਤਣਾ ਸਿੱਖ ਲਈਏ ਇੱਕ ਜਿੰਨਾ ਮਰਜ਼ੀ ਕੋ ਟੱਕ ਸਾਡੀ ਆ ਚਾਹੇ ਧੰਮੇ ਨੇ ਕਹਤਾ ਆਰਐਸਐਸ ਦੀ ਹੁਣ ਧੰਮੇ ਨੇ ਕਹਤਾ ਆਰਐਸਐਸ ਦੀ ਅੱਜ ਕਲੇਮ ਕਰਿਆ ਵੀ ਸਾਡੇ ਕਰਕੇ ਜਿੱਤੇ ਨੇ ਹਟਾ ਲੋ ਤੇ ਫੇਰ ਹਟਾ ਲੋ ਉਹਨਾਂ ਨੂੰ ਇੱਥੇ ਕਹਿ ਕੇ ਗਿਆ ਨੇ ਕੋਈ ਹੁਣ ਟਰਕਸਾਲ ਦੀ ਮर्यादा ਚੱਲਦੀ ਐ ਇੱਕ ਐ ਕਿ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਫੇਰ ਵੀ ਨਹੀਂ ਕੋਈ ਹੋ ਸਕਦਾ ਧੁੰਮਾ ਵੀ ਕਹਿ ਕੇ ਦਿਖਾ ਵੀ ਮੈਂ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹ ਸਾਂਝੀ ਸਾਡੀ ਕੜੀ ਐ ਦੂਜੀ ਸਾਡੀ ਸਾਂਝੀ ਕੜੀ ਐ ਸੰਗਤ ਕੋਈ ਕਹਿ ਕੇ ਦਿਖਾ ਵੀ ਇਹ ਕਿਆ ਬੰਦਾ ਕੀਰਤਨ ਕਿਉਂ ਸੁਣ ਰਿਹਾ ਐ ਇੱਥੇ ਕਿਉਂ ਬੈਠਾ ਐ ਇਹ ਕਥਾ ਕਿਉਂ ਸੁਣ ਰਿਹਾ ਐ ਇਹ ਦਰਬਾਰ ਸਾਹਿਬ ਦੇ ਮੱਥਾ ਕਿਉਂ ਟੇਕ ਰਿਹਾ ਜਾਂ ਗੁਰਦੁਆਰੇ ਚ ਇਹ ਕੋਈ ਕਹਿ ਕੇ ਦਿਖਾ ਵੀ ਕੁਝ ਸਰਫੇ ਦਾ ਕਹਿੰਦੇ ਤਾਂ ਵੱਖਰੀ ਗੱਲ ਹੈ ਕੌਣ ਦੇ ਤੌਰ ਤੇ ਇਹ ਦੂਜੀ ਸਾਂਝ ਹੈ ਤੀਜੀ ਸਾਂਝ ਦੰਗਰ ਦੀ ਕੇ ਪੰਗਰ ਜਿਹੜਾ ਆ ਕੇ ਬੈਠ ਗਿਆ ਹੁਣ ਸਾਰੇ ਤਲਵਾਂ ਚ ਜਾ ਕੇ ਦੇਖ ਲਿਓ ਪੰਗਰ ਸਭ ਤੋਂ ਸੋਪਰ ਸਿੱਖ ਚ ਸਿੱਖੀ ਚ ਹੁਣ ਅਸੀਂ ਸਿੱਖੀ ਨੂੰ ਇਹ ਕਿੰਨੇ ਸਿਧਾਂਤਾਂ ਦੇ ਦੇਖਣ ਦੀ ਬਜਾਏ ਅਸੀਂ ਕੇਸ ਕਿੰਨੇ ਰੱਖੇ ਨੇ ਇੱਥੇ ਸਾਡੇ ਬੱਚੇ ਜੀ ਬੇਮੁਖ ਖੋਲਣ ਬੇਮੁਖ ਕਿਉਂ ਨਾ ਹੋਣ ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹਦੇ ਛਾਇ ਕੀ ਸੋ ਮੇਰੀ ਇੰਨੀ ਵੇੰਟੀ ਆ ਬੀਟੇ ਸਾਨੂੰ ਵਿਕਲਪ ਦੇਣਾ ਹੋਵੇਗਾ ਉਹ ਲਹਿਰ ਦੇ ਰੂਪ ਚ ਆਏਗਾ ਉਹ ਮੁੜ ਕੇ ਜੋ ਡਾਕਟਰ ਸਵਰਾਜ ਸਿੰਘ ਕਹਿ ਕੇ ਗਏ ਨੇ ਸਾਨੂੰ ਇੱਕ ਇਨਸਾਨ ਨਵਾਂ ਮੁਰਖ ਸਿਰਜਣ ਵਾਸਤੇ ਡਾਣਾ ਪਾਏਗਾ ਜਿਹਦਾ ਸਿੱਖੀ ਇੱਕ ਤੁਲਾ ਬਹੁਤ ਬਚਾਤਾ